ਪੰਜਾਬ ਦੇ ਸਿੱਖਿਆ ਮੰਤਰੀ ਦਲਜੀਤ ਸਿੰਘ ਚੀਮਾ ਨੇ ਭਗਵੰਤ ਮਾਨ ਦੇ ਸਟੇਟਸ ਤੇ ਨਿਸ਼ਾਨਾ ਸਾਧਦੇ ਕਿਹਾ ਹੈ ਕਿ ਮਾਨ ਪਹਿਲਾਂ ਆਪਣੇ ਵੱਲ ਝਾਤ ਮਾਰਨ। ਦਲਜੀਤ ਸਿੰਘ ਚੀਮਾ ਨੇ ਭਗਵੰਤ ਮਾਨ ਤੇ ਹੀ ਨਿਸ਼ਾਨਾ ਸਾਧਿਆ, ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਪੰਜਾਬ ਦੇ ਸਾਰੇ ਵੱਡੇ ਲੀਡਰਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ ਤੇ ਇਸ ਤੇ ਦਲਜੀਤ ਸਿੰਘ ਚੀਮਾ ਨੇ ਭਗਵੰਤ ਮਾਨ ਤੇ ਹੀ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਮਾਨ ਪਹਿਲਾਂ ਆਪਣੇ ਵੱਲ ਝਾਤ ਮਾਰਨ।
ਇਹ ਹੈ ਕਿ ਜਿਹੜੀ ਹੋਪ ਸੀ ਭਗਵੰਤ ਮਾਨ ਤੋਂ ਜਨਤਾ ਦੀ, ਹੋਪ ਟੈਸਟ ਦੇ ਵਿੱਚ ਭਗਵੰਤ ਮਾਨ ਫੇਲ ਹੋ ਗਿਆ। ਇਸ ਕਰਕੇ ਹੁਣ ਉਹਦੇ ਤੋਂ ਧਿਆਨ ਹਟਾਉਣ ਵਾਸਤੇ ਡੋਪ ਟੈਸਟ ਦੇ ਨਾਲ ਕੰਮ ਚਲਾਉਣਾ ਚਾਹੁੰਦੇ ਆ। ਇਹ ਰਾਜਨੀਤੀ ਭਗਵੰਤ ਮਾਨ ਦੀ ਜ਼ਿਆਦਾ ਤਰ੍ਹਾਂ ਨਹੀਂ ਚੱਲ ਸਕਦੀ। ਬਹੁਤ ਵੱਡੀ ਹੋਪ ਸੀ, ਬਹੁਤ ਵੱਡੀ ਆਸ ਸੀ, ਬਹੁਤ ਵੱਡੀਆਂ ਉਮੀਦਾਂ ਸੀ ਲੋਕਾਂ ਨੂੰ। ਇਸੇ ਕਰਕੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਜਿਤਾ ਕੇ ਭੇਜਿਆ ਸੀ। ਜਦੋਂ ਭਗਵੰਤ ਮਾਨ ਜੀ ਤੁਸੀਂ ਹੋਪ ਟੈਸਟ ਦੇ ਵਿੱਚ ਫੇਲ ਹੋ ਗਏ ਹੋ ਤੇ ਇਸ ਤਰ੍ਹਾਂ ਦੇ ਹੱਥ ਕੰਡੇ ਮਾਰ ਕੇ ਆਪਣਾ ਇਮੇਜ ਤੁਸੀਂ ਨਹੀਂ ਸੁਧਾਰ ਸਕਦੇ। ਮੇਰੀ ਤੁਹਾਨੂੰ ਬੇਨਤੀ ਹੈ ਕਿ ਬਹੁਤ ਵੱਡੀ ਜ਼ਿੰਮੇਵਾਰੀ ਇਸ ਵੇਲੇ ਤੁਹਾਡੇ ਉੱਤੇ ਆ। ਜੋ ਕੁਝ ਤੁਹਾਡੇ ਬਾਰੇ ਛਪ ਰਿਹਾ, ਉਹ ਇੱਕ ਪਾਰਲੀਮੈਂਟ ਮੈਂਬਰ ਨੂੰ ਸ਼ੋਭਾ ਨਹੀਂ ਦਿੰਦਾ। ਇਸ ਕਰਕੇ ਦੂਜਿਆਂ ਤੇ ਚਿੱਕੜ ਉਛਾਲਣ ਨਾਲੋਂ ਬੈਟਰ ਹੈ ਕਿ ਆਪਣੇ ਆਪ ਦੇ ਵਿੱਚ ਜੋ ਸੁਧਾਰ ਦੀ ਲੋੜ ਆ ਉਹ ਕਰ।